JD813 ਵਿੱਚ ਸਭ ਦਾ welcome. ਇਹ ਤੁਹਾਨੂੰ 7 ਦਸੰਬਰ ਰਾਤ ਦਾ ਟੋਰਾਂਟੋ ਦਾ ਵਿਊ ਦਿਖਾ ਰਿਹਾ। ਇਹ ਦੇਖੋ ਕਿੱਦਾਂ ਬਰਫ਼ ਦੇ ਢੇਰ ਲੱਗੇ ਹੋਏ ਨੇ। ਕਈ ਦਿਨ ਹੋ ਗਏ ਨੇ ਲਗਾਤਾਰ ਬਰਫ਼ ਹਟ ਹਟ ਕੇ ਪੈ ਰਹੀ ਆ। ਆਹ ਦੇਖੋ, ਭਾਰੀ ਸਨੋਫਾਲ ਹੋ ਰਹੀ ਹੈ ਟੋਰਾਂਟੋ ਦੇ ਵਿੱਚ ਹਟ ਹਟ ਕੇ। ਕਦੇ ਰੁਕ ਜਾਂਦੀ ਆ, ਕਦੇ ਸ਼ੁਰੂ ਹੋ ਜਾਂਦੀ ਆ। ਲੋਕਾਂ ਨੇ ਆਪਣੀ ਪਾਰਕਿੰਗ ਤੋਂ ਹਟਾ ਕੇ ਬਰਫ਼ ਸਾਈਡ ਤੇ ਕੀਤੀ ਆ, ਉੱਥੇ ਢੇਰ ਲੱਗੇ ਹੋਏ ਨੇ, ਕਿਉਂਕਿ ਗੱਡੀਆਂ ਲਾਉਣੀਆਂ ਹੁੰਦੀਆਂ, ਪਾਰਕਿੰਗ ਦੀ ਜਗ੍ਹਾ ਖਾਲੀ ਕਰਨੀ ਪੈਂਦੀ ਆ। ਇਹ ਦੇਖੋ ਕਿੱਦਾਂ ਟੋਰਾਂਟੋ ਦੇ ਵਿੱਚ ਬਰਫ਼ ਦੇ ਢੇਰ ਲੱਗੇ ਹੋਏ ਨੇ ਪੂਰੇ। ਇਹ ਹੈ ਜੀ ਟੋਰਾਂਟੋ 7 ਦਸੰਬਰ 2024 ਰਾਤ ਦਾ ਵਿਊ। ਦੇਖੋ ਬਰਫ਼ ਦੇ ਢੇਰ ਲੱਗੇ ਹੋਏ ਨੇ। ਜੋ ਪੈਦਲ ਤੁਰਨ ਵਾਲਾ ਟਰੈਕ ਆ ਜਿੱਥੋਂ ਮੈਂ ਜਾ ਰਿਹਾ, ਇਹਦੀ ਸਫਾਈ ਕੀਤੀ ਜਾਂਦੀ ਹੈ, ਪਰ ਫਿਰ ਸਨੋਫਾਲ ਹੋ ਕੇ ਬਰਫ਼ ਆ ਜਾਂਦੀ ਹੈ ਇੱਥੇ। ਇਹ ਦੇਖੋ, ਔਰ ਜਿੱਥੇ ਲੋਕਾਂ ਨੇ ਆਪਣੀ ਫੈਕਟਰੀਆਂ ਦੇ ਸਾਹਮਣੇ, ਦੁਕਾਨਾਂ ਦੇ ਸਾਹਮਣੇ ਪਾਰਕਿੰਗ ਕਰਨੀ ਹੁੰਦੀ ਹੈ, ਉੱਥੋਂ ਸਫਾਈ ਕਰਕੇ ਸਾਈਡ 'ਤੇ ਬਰਫ਼ ਕਰ ਦਿੰਦੇ ਨੇ। ਇਹ ਦੇਖੋ ਸਾਈਡ 'ਤੇ ਢੇਰ ਲੱਗੇ ਹੋਏ ਨੇ, ਪਾਰਕਿੰਗ ਦੀ ਜਗ੍ਹਾ ਖਾਲੀ ਕੀਤੀ ਹੋਈ ਆ। ਕਈ ਦਿਨਾਂ ਤੋਂ ਹਟ ਹਟ ਕੇ ਬਰਫ਼ਬਾਰੀ ਹੋ ਰਹੀ ਆ। ਟੋਰਾਂਟੋ, Ontario, Canada. ਇਹ ਹੈ ਜੀ ਓਨਟਾਰੀਓ ਸਟੇਟ ਦਾ ਸ਼ਹਿਰ ਟੋਰਾਂਟੋ। ਇਹ ਦੇਖੋ ਕਿੱਦਾਂ ਬਰਫ਼ ਦੇ ਅੰਬਾਰ ਲੱਗੇ ਹੋਏ ਨੇ। ਦੇਖੋ ਸੜਕ ਦੇ ਦੂਸਰੇ ਪਾਸੇ ਦਿਖਾ ਰਿਹਾ ਤੁਹਾਨੂੰ ਮੈਂ। ਦੇਖੋ ਕਿੱਦਾਂ ਢੇਰ ਲੱਗੇ ਹੋਏ ਨੇ। ਸਿਰਫ ਗੱਡੀਆਂ ਲੰਘਾਉਣ ਵਾਲੀ ਜਗ੍ਹਾ ਖਾਲੀ ਕੀਤੀ ਹੋਈ ਆ। ਇਹ ਬੱਸ ਸਟਾਪ ਆ ਜੀ, ਕੈਬਨ ਬਣਿਆ ਹੋਇਆ, ਲੋਕਲ ਬੱਸ ਸਟਾਪ। ਇਹ ਮੈਂ ਦਿਖਾ ਰਿਹਾ ਜੀ ਟੋਰਾਂਟੋ ਕੈਨੇਡਾ। ਸਨੋਫਾਲ ਦੇ ਨਾਲ ਦੇਖੋ ਕਿੱਦਾਂ ਬਰਫ਼ ਦੇ ਢੇਰਾਂ ਦੇ ਢੇਰ ਲੱਗੇ ਨੇ। 30 ਨਵੰਬਰ ਤੋਂ ਹਲਕੀ ਹਲਕੀ ਸ਼ੁਰੂ ਹੋਈ ਸੀ, ਪਰ 2 ਦਸੰਬਰ ਤੋਂ ਬਾਅਦ ਭਾਰੀ ਮਾਤਰਾ ਦੇ ਵਿੱਚ ਹਟ ਹਟ ਕੇ ਪੈ ਰਹੀ ਹੈ, ਰੁਕ ਰੁਕ ਕੇ।
ਇਹ ਹੈ ਜੀ ਟੋਰਾਂਟੋ ਕੈਨੇਡਾ। ਦੇਖੋ ਭਾਰੀ ਮਾਤਰਾ 'ਚ ਬਰਫ਼ ਪਈ ਹੋਈ ਆ। ਇੱਥੋਂ ਹੁਣ ਆਪਾਂ ਮੁੜਨ ਲੱਗੇ ਹਾਂ ਕਿਉਂਕਿ 3-4 ਕਿਲੋਮੀਟਰ ਦੂਰ ਆ ਗਏ ਹਾਂ ਘਰ ਤੋਂ। ਇਹ ਤੁਹਾਨੂੰ ਦਿਖਾਈ ਜੀ ਟੋਰਾਂਟੋ ਕੈਨੇਡਾ ਦੇ ਵਿੱਚ ਭਾਰੀ ਬਰਫ਼ਬਾਰੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।